ਮਾਮਲਾ ਸੀਗਾ ਤੇ ਕਿੰਨੀ ਜ਼ਮੀਨ ਸੀਗੀ ਤੇ ਜਿਹੜੀ ਅੱਜ ਤੁਸੀਂ ਜਿਹੜਾ ਪ੍ਰਦਰਸ਼ਨ ਕੀਤਾ, ਕਿਹਦੇ ਖਿਲਾਫ ਕੀਤਾ?
ਇਹ ਜੀ ਸਾਡਾ ਫਿਰੋਜ਼ਪੁਰ ਸਿਟੀ ਚਰਚ, ਸੀਐਨਆਈ ਦਾ ਚਰਚ ਜਿਹੜਾ ਹੈ, ਕੁਝ ਲੋਕਾਂ ਨੇ ਇੱਕ ਪੈਨ ਕਾਰਡ ਜੋ ਚਰਚ ਦਾ ਅ, ਗਲਤ ਤਰੀਕੇ ਨਾਲ ਬਣਾ ਕੇ ਉਸ ਪੈਨ ਕਾਰਡ ਨੂੰ ਲਗਾ ਕੇ ਜ਼ਮੀਨ ਵੇਚੀ ਗਈ ਔਰ ਐਡਰੈਸ ਪੁਲਿਸ ਪ੍ਰਸ਼ਾਸਨ ਨੇ ਅ, ਪਹਿਲਾਂ ਇਨਕੁਆਰੀ ਕੀਤੀ, ਇਨਕੁਆਰੀ ਕਰਕੇ ਛੇ ਸੱਤ ਧਾਰਾ ਉਹਨਾਂ ਤੇ ਲਾਈਆਂ ਨੇ। ਲੇਕਿਨ ਉਸ ਤੋਂ ਬਾਅਦ ਜਦੋਂ ਪੁਲਿਸ ਲੋਕਲ ਸਿਟੀ ਥਾਣੇ ਤੇ ਗੱਲ ਆਈ ਹੈ, ਤਿੰਨ ਮਹੀਨੇ ਤੋਂ ਵੱਧ ਹੋ ਗਿਆ, ਲਗਭਗ ਸਾਢੇ ਤਿੰਨ ਮਹੀਨੇ ਤੱਕ ਇਹਨਾਂ ਜਦੋਂ ਐਫ ਆਈ ਹੋਣ ਤੋਂ ਬਾਅਦ ਕਿਸੇ ਨੂੰ ਵੀ ਗ੍ਰਿਫਤਾਰ ਨਹੀਂ ਕੀਤਾ। ਔਰ ਜਦੋਂ ਕਹਿ ਕਹਾ ਕੇ ਆ ਚੌਥੇ ਮਹੀਨੇ 'ਚ ਗ੍ਰਿਫਤਾਰ ਕਰਵਾਇਆ ਹੈ ਤੇ ਉਹਦਾ ਰਿਮਾਂਡ ਨਹੀਂ ਇਹਨਾਂ ਲਿਆ। ਇਹਨਾਂ ਕਿਹਾ ਸਾਨੂੰ ਰਿਮਾਂਡ ਦੀ ਲੋੜ ਨਹੀਂ, ਨਾ ਹੀ ਉਹਦੇ ਕੋਲ ਪੁੱਛਗਿੱਛ ਕੀਤੀ ਹੈ। ਇੱਕ ਫਾਰਮੈਲਿਟੀ ਜਿਹੜੀ ਹੈ ਪੂਰੀ ਕਰ ਦਿੱਤੀ ਹੈ। ਪੁਲਿਸ ਕਹਿ ਰਹੀ ਜੀ ਉਹ ਬਿਮਾਰ ਬੰਦਾ, ਅਸੀਂ ਉਹਨੂੰ ਪੁੱਛਗਿੱਛ ਨਹੀਂ ਕਰ ਸਕਦੇ। ਫੜਨ ਦਾ ਕੀ ਫਾਇਦਾ ਹੈ ਜੇ ਉਹਨੂੰ ਕੋਈ ਪੁੱਛਣਾ ਗਿੱਛਣਾ ਨਹੀਂ? ਬਾਕੀ ਦੋ ਬੰਦੇ ਕਿੱਥੇ ਨੇ, ਅਸੀਂ ਉਹ ਵੀ ਜਾਣਨਾ ਚਾਹੁੰਦੇ ਹਾਂ। ਜੇ ਪੁਲਿਸ ਚਾਰ ਮਹੀਨਿਆਂ ਦੇ ਵਿੱਚ ਬੰਦਾ ਗ੍ਰਿਫਤਾਰ ਨਹੀਂ ਕਰੇਗੀ ਤੇ ਇਹਦਾ ਮਤਲਬ ਹੈ ਕਿ ਪੁਲਿਸ ਕਿਉਂ ਨਹੀਂ ਕਰ ਰਹੀ? ਇਹ ਪੁਲਿਸ ਦਾ ਜਵਾਬ ਸਾਨੂੰ ਚਾਹੀਦਾ ਹੈ। ਔਰ ਅਸੀਂ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਕੋਲੇ ਅਸੀਂ ਗਏ ਹੁਣ ਸਿਟੀ ਥਾਣੇ ਫਿਰੋਜ਼ਪੁਰ ਵਿੱਚ, ਉਹਨਾਂ ਸਾਨੂੰ ਪੰਦਰਾਂ ਤਰੀਕ ਕਿਹਾ ਹੈ ਕਿ ਪੰਦਰਾਂ ਤਰੀਕ ਤੱਕ ਪੂਰਾ ਰਿਜ਼ਲਟ ਆ ਜਾਏਗਾ। ਅਸੀਂ ਇਹ ਚਾਹੁੰਦੇ ਹਾਂ, ਅਸੀਂ ਉਹਨਾਂ ਨੂੰ ਅਠਾਰਾਂ ਦੇ ਦਿੱਤੀ ਪੰਦਰਾਂ ਦੀ ਬਜਾਏ, ਕਿ ਜਿੱਥੇ ਚਾਰ ਮਹੀਨੇ ਪਹਿਲਾਂ ਨਿਕਲ ਗਏ ਆ, ਚਲੋ ਪੰਦਰਾਂ ਦੀ ਬਜਾਏ ਅਠਾਰਾਂ ਹੈ। ਲੇਕਿਨ ਉੱਨੀ ਤਰੀਕ ਨੂੰ ਐਤਵਾਰ ਨੂੰ ਸਾਡੀ ਪੂਰੀ ਕੰਗਰੀਗੇਸ਼ਨ ਜਿਹੜੀ ਹੈ ਫਿਰ ਤੋਂ ਉੱਥੇ ਪ੍ਰਦਰਸ਼ਨ ਕਰੇਗੀ ਅਗਰ ਰਿਜ਼ਲਟ ਨਹੀਂ ਆਇਆ। ਅਸੀਂ ਇਹੀ ਚਾਹੁੰਦੇ ਹਾਂ ਕਿ ਸਾਡੇ ਚਰਚ ਦੇ ਉੱਤੇ ਜਿਹੜੀ ਪਰੇਸ਼ਾਨੀ ਆਈ ਹੈ, ਪੁਲਿਸ ਪ੍ਰਸ਼ਾਸਨ ਜੋ ਅੱਛੇ ਤਰੀਕੇ ਨਾਲ ਇਨਕੁਆਰੀ ਕਰਕੇ, ਇਨਕੁਆਰੀ ਤਾਂ ਹੋ ਚੁੱਕੀ, ਵੱਡੇ ਵੱਡੇ ਅਫਸਰਾਂ ਨੇ ਇਨਕੁਆਰੀ ਕਰ ਲਈ, ਹੁਣ ਤੇ ਸਿਰਫ ਉਹਨਾਂ ਨੂੰ ਅਰੈਸਟ ਕਰਨ ਦੇ ਆਰਡਰ ਦਿੱਤੇ ਗਏ ਸੀ, ਉਹ ਨਹੀਂ। ਲੋਕ ਲੋਅਰ ਕੋਰਟ ਤੋਂ ਉਹਨਾਂ ਦੀਆਂ ਜ਼ਮਾਨਤਾਂ ਰੱਦ ਹੋ ਗਈਆਂ, ਹਾਈ ਕੋਰਟ ਤੋਂ ਉਹਨਾਂ ਦੀਆਂ ਜ਼ਮਾਨਤਾਂ ਪੰਜ ਪੰਜ ਛੇ ਛੇ ਤਰੀਕਾਂ ਪੈ ਗਈਆਂ, ਅਜੇ ਤੱਕ ਉਹਨਾਂ ਨੂੰ ਨਹੀਂ ਮਿਲੀਆਂ। ਜਦੋਂ ਉੱਥੋਂ ਨਹੀਂ ਮਿਲ ਰਿਹਾ, ਹੁਣ ਵੀ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹਨਾਂ ਤੇ ਰਹਿਮਦਿਲੀ ਦਿਖਾ ਰਿਹਾ ਹੈ। ਅਸ ਅਸੀਂ ਉਸ ਰਹਿਮਦਿਲੀ ਦਾ ਕਾਰਨ ਜਾਣਨਾ ਚਾਹੁੰਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਉਹਨਾਂ ਨਾਲ ਮਿਲਿਆ ਹੋਇਆ ਜਿਹੜਾ ਰਹਿਮਦਿਲੀ ਦਿਖਾਈ ਜਾ ਰਹੀ ਹੈ। ਕਿਉਂ ਨਹੀਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਚੌ ਮਹੀਨਿਆਂ ਦੇ ਵਿੱਚ ਔਰ ਕਿਉਂ ਉਹਨਾਂ ਦੀ ਪੁੱਛਗਿੱਛ ਨਹੀਂ ਹੋਈ? ਇਸ ਕਰਕੇ ਅਸੀਂ ਇਨਸਾਫ ਜਿਹੜਾ ਹੈ ਉਹ ਚਾਹੁੰਦੇ ਹਾਂ, ਸਾਡੇ ਚਰਚ ਤੇ ਪਰੇਸ਼ਾਨੀ ਜਿਹੜੀ ਉਹ ਹਟਾਈ ਜਾਵੇ।
ਸਰ ਸਰ ਇਹ ਜ਼ਮੀਨ ਕਿੰਨੀ ਸੀ ਤੇ ਕਿੰਨੇ ਕਰੋੜਾਂ ਰੁਪਏ ਦੀ ਸੀ, ਕਿੰਦੀ ਜ਼ਮੀਨ ਸੀਗੀ?
ਦੇਖੀਏ, ਸਾਨੂੰ ਨਹੀਂ ਪਤਾ ਕਿੰਨੇ ਕਰੋੜ ਦੀ ਇਹਨਾਂ ਵੇਚੀ ਹੈ, ਕਿੰਨੀ ਨਹੀਂ ਹੈ। ਚਰਚ ਦੀ ਜ਼ਮੀਨ ਵੇਚੀ ਹੈ ਇਹਨਾਂ, ਲੇਕਿਨ ਸਹਾਰਨਪੁਰ ਵਿੱਚ ਵੇਚੀ ਹੈ, ਐਡਰੈਸ ਫਿਰੋਜ਼ਪੁਰ ਸਿਟੀ ਚਰਚ ਦਾ ਲਗਾਇਆ। ਪੈਨ ਕਾਰਡ ਅ, ਜ਼ਮੀਨ ਮੈਂ ਨਹੀਂ ਦੱਸ ਸਕਦਾ ਕਿੰਨੀ ਹੈ, ਲੇਕਿਨ ਸਾਨੂੰ ਜਿਹੜਾ ਨੋਟਿਸ ਆਇਆ ਇਨਕਮ ਟੈਕਸ ਦਾ, ਉਹ ਦੋ ਕਰੋੜ ਦਸ ਲੱਖ ਪੰਦਰਾਂ ਹਜ਼ਾਰ ਦਾ ਆਇਆ ਕਿ ਤੁਹਾਡੇ ਚਰਚ ਦੇ ਪੈਨ ਕਾਰਡ ਤੇ ਜ਼ਮੀਨ ਵੇਚੀ ਗਈ ਹੈ ਸਹਾਰਨਪੁਰ ਵਿੱਚ, ਤੁਹਾਡਾ ਪੈਨ ਕਾਰਡ ਲੱਗਾ ਹੈ, ਫਲਾਣੇ ਫਲਾਣੇ ਬੰਦੇ ਨੇ ਲਗਾਇਆ ਹੈ ਔਰ ਉਹਦਾ ਤੁਹਾਨੂੰ ਇੰਨਾ ਇਨਕਮ ਟੈਕਸ ਪੈ ਰਿਹਾ ਹੈ, ਉਹ ਟੈਕਸ ਭਰੋ।
ਕਿੰਨੀ ਜ਼ਮੀਨ ਸੀ ਸਰ ਉਹ? ਹਾਂਜੀ। ਹੂੰ ਹੂੰ ਅੱਛਾ।
ਤਿੰਨ ਨੋਟਿਸ ਸਾਨੂੰ ਆ ਚੁੱਕੇ ਨੇ।
ਬੰਦੇ ਫਿਰੋਜ਼ਪੁਰ ਦੇ ਨੇ ਵੇਚਣ ਵਾਲੇ ਕਿ ਇੱਥੋਂ ਦਾ ਲ- ਬਣਾਇਆ ਉਹਨਾਂ ਨੇ?
ਨਹੀਂ, ਦੇਖੋ, ਜਿੰਨਾ ਪੈਨ ਕਾਰਡ ਬਣਾਇਆ ਉਹ ਫਿਰੋਜ਼ਪੁਰ ਦਾ ਹੈ ਨਾ।
ਹੂੰ
ਉਸ ਵੇਲੇ ਜਿਹੜੇ ਉੱਥੋਂ ਬਾਕੀ ਲੁਧਿਆਣੇ ਤੋਂ।
ਠੀਕ। ਤੇ ਦੋ ਜਣੇ ਦੇ ਮਾਮਲਾ ਦਰਜ ਸੀ, ਕਿੰਨਿਆਂ ਦੇ ਦਰਜ ਸੀਗਾ?
ਤਿੰਨ ਜਣਿਆਂ ਤੋਂ ਮਾਮਲਾ ਦਰਜ।
ਤਿੰਨ। ਕਿੰਨੇ ਗ੍ਰਿਫਤਾਰ ਕਿੰਨੇ ਕੀਤੇ ਇਹਨਾਂ ਨੇ?
ਇੱਕ ਹੀ ਕੀਤਾ, ਚੌਥੇ ਮਹੀਨੇ ਚ ਆਣ ਕੇ ਕੀਤਾ ਜੀ, ਉਹ ਵੀ ਅਸੀਂ ਜ਼ੋਰ ਪਾਇਆ ਆਪਣੀ ਅ, ਮਤਲਬ ਅਸੀਂ ਕੋਸ਼ਿਸ਼ਾਂ ਦੇ ਨਾਲ।
ਦੂਜੇ ਨੇ ਗ੍ਰਿਫਤਾਰ ਕੀਤਾ। ਠੀਕ। ਹੁਣ ਮੰਗ ਹੈ ਵੀ ਉਹਨੂੰ ਗ੍ਰਿਫਤਾਰੀ ਹੋਣੀ ਚਾਹੀਦੀ।
ਗ੍ਰਿਫਤਾਰੀ ਵੀ ਹੋਣੀ ਚਾਹੀਦੀ ਹੈ, ਰਿਮਾਂਡ ਵੀ ਹੋਣਾ ਚਾਹੀਦਾ, ਪੁੱਛਗਿੱਛ ਵੀ ਹੋਣੀ ਚਾਹੀਦੀ ਹੈ ਔਰ ਸਾਨੂੰ ਇਹਦਾ, ਸਾਡੀ ਉਹਨਾਂ ਨਾਲ ਪਰਸਨਲ ਦੁਸ਼ਮਣੀ ਕੋਈ ਨਹੀਂ ਹੈ, ਠੀਕ ਹੈ। ਸਾਨੂੰ ਤੇ ਇਹ ਹੈ ਕਿ ਚਰਚ ਤੇ ਜਿਹੜੀ ਪਰੇਸ਼ਾਨੀ ਲਿਆਂਦੀ ਹੈ, ਉਹ ਪਰੇਸ਼ਾਨੀ ਜਿਹੜੀ ਖਤਮ ਕਰ ਦਿੱਤੀ ਜਾਵੇ।
ਸਰ, ਕੀ ਨਾਮ ਹੈ ਤੇ ਅੱਜ ਜਿਹੜਾ ਪ੍ਰਦਰਸ਼ਨ ਕੀਤਾ ਕਿਹਨਾਂ ਦੇ ਖਿਲਾਫ ਕੀਤਾ ਤੇ ਕੀ ਮਾਮਲਾ
ਅ, ਰਵਿੰਦਰ ਗਿੱਲ ਸਰ ਮੇਰਾ ਨਾਮ ਹੈ ਜੀ। ਪੰਜਾਬ ਪੁਲਿਸ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ।
ਕੀ ਮਾਮਲਾ ਕੀ ਸੀਗਾ ਸਰ?
ਮਾਮਲਾ ਸਰ, ਅ, ਸਾਡੇ ਚਰਚ ਦੇ ਨਾਮ ਤੇ ਇੱਕ ਜਾਲੀ ਪੈਨ ਕਾਰਡ ਬਣਾ ਕੇ ਜ਼ਮੀਨ ਵੇਚੀ ਗਈ ਸੀ ਸਹਾਰਨਪੁਰ ਦੇ ਵਿੱਚ, ਤਕਰੀਬਨ ਚਾਰ ਕਨਾਲਾਂ ਜੀ, ਸੌ ਕਰੋੜ ਤੋਂ ਉੱਪਰ ਦੀ ਜ਼ਮੀਨ ਸੀ ਔਰ ਉਹ ਜ਼ਮੀਨ ਜਿਹੜੀ ਵੇਚੀ ਗਈ ਹੈ, ਉਹ ਵੀ ਚਰਚ ਆਫ ਨਾਰਥ ਇੰਡੀਆ।
ਆਰੋਪ ਲੱਗ ਰਹੇ ਨੇ, ਇੱਕ ਵੈ- ਰੈਲੀ ਕੱਢ ਰਹੇ ਨੇ ਤੁਹਾਡੇ ਬਰਖਲਾਫ, ਕੀ ਇਹ ਮਾਮਲਾ?
ਤਿੰਨ ਸੌ ਅਠੱਤਰ ਬਟਾ ਚੌਵੀ ਅਧੀਨ ਧਾਰਾ ਚਾਰ ਸੌ ਵੀਹ ਦਾ ਮੁਕੱਦਮਾ ਥਾਣਾ ਸਿਟੀ ਫਿਰੋਜ਼ਪੁਰ ਦਰਜ ਸੀ। ਉਹਦੇ ਵਿੱਚ ਇੱਕ ਜਾਰਡਨ ਮਸੀਹ ਸੀ, ਉਹਦੀ ਮੈਂ ਅਰੈਸਟ ਪਾ ਲਈ ਹੈ, ਅਰੈਸਟ ਪਾ ਲਈ ਹੈ ਤੇ ਇਹੀ ਕਹਿੰਦੇ ਸੀ ਵੀ ਤੁਸੀਂ ਅੱਜ ਤਿੰਨ ਮਹੀਨੇ ਕਿਉਂ ਲੇਟ ਕਰਤਾ।
ਹੂੰ।
ਅਸੀਂ ਦੋ ਤਿੰਨ ਵਾਰੀ ਗਏ ਵੀ ਆ,
ਜਿਹੜੇ ਦੋਸ਼ੀ ਨੇ ਤੇ ਦੱਸ ਦਿਓ ਉਹਨਾਂ ਬਾਰੇ।
ਜੇ ਉਹ ਦੋ ਤਿੰਨ ਵਾਰੀ ਗਏ ਵੀ ਆ, ਦੋਸ਼ੀ ਨਹੀਂ ਮਿਲਿਆ ਸੀ। ਅਸੀਂ ਆਪਦੀ ਜ਼ਿੰਮੇਵਾਰੀ ਪੂਰੀ ਕੀਤੀ ਆ ਕੇ।
ਦੋਸ਼ੀ ਦੂਰ ਦਾ
ਜਿਹੜਾ ਦੋਸ਼ੀ ਦੂਰ ਦਾ ਹੋਣ ਕਰਕੇ ਰੋਜ਼ ਨਹੀਂ ਹੈ, ਰੋਜ਼ ਰੇਡ ਨਹੀਂ ਕਰ ਸਕਦੇ, ਫੇਰ ਵੀ ਅਸੀਂ ਉਹਦੀ ਹਾਈ ਕੋਰਟ ਬੇਲ ਲੱਗੀ ਸੀ, ਉਹਦੇ ਵਿੱਚ ਹੀ ਅਸੀਂ ਉਹਦੀ ਅਰੈਸਟ ਪਾ ਲਈ ਆ।
ਕਿਵੇਂ ਆ?
ਇਹ ਕੀ ਮਾਮਲਾ ਸੀ? ਕੋਈ ਜ਼ਮੀਨ ਵੇਚਣ ਦਾ ਹੀ ਕੀ ਸੀ?
ਕੋਈ ਸਹਾਰਨਪੁਰ ਚਰਚ ਦੀ ਜਗ੍ਹਾ ਵੇਚਣ ਦਾ, ਸਹਾਰਨਪੁਰ ਚਰਚ ਦੀ ਜਗ੍ਹਾ ਸੀ, ਉਹ ਇਹਨਾਂ ਨੇ ਵੇਚੀ ਸੀ।
ਹੂੰ ਹੂੰ ਕਿੰਨੀ ਜਗ੍ਹਾ ਸੀ ਜਿਹੜੀ ਇਹਨਾਂ ਨੇ ਵੇਚੀ?
ਇਸ ਬਾਰੇ ਮੈਨੂੰ ਪਤਾ ਨਹੀਂ।
ਅੱਛਾ, ਮਾਮਲਾ ਦਰਜ ਸੀਗਾ ਉਹਨਾਂ ਤੇ?
ਹਾਂ, ਦੋਸ਼ੀ ਤਿੰਨ ਹੈ।
ਕਿੰਨੇ ਦੋਸ਼ੀ ਸੀਗੇ ਉਹਨਾਂ ਦੇ ਮਾਮਲਾ? ਤਿੰਨ ਸੀਗਾ। ਕਿੰਨੇ ਗ੍ਰਿਫਤਾਰ ਕਰ ਲਿਆ?
ਇੱਕ ਦੋਸ਼ੀ ਗ੍ਰਿਫਤਾਰ ਕਰ ਲਿਆ, ਬਾਕੀ ਦੋਸ਼ੀਆਂ ਦੀ ਦੋ ਗ੍ਰਿਫਤਾਰੀ, ਉਹਨਾਂ ਦੇ ਘਰੇ ਰੇਡ ਕੀਤੇ ਆ। ਅੱਠ ਤਰੀਕ ਨੂੰ ਰੇਡ ਕੀਤਾ, ਪਰ ਉਹ ਘਰੇ ਨਹੀਂ ਮਿਲਿਆ।
ਠੀਕ, ਹੁਣ ਗ੍ਰਿਫਤਾਰ ਜਲਦੀ ਕੀਤਾ ਜਾਏਗਾ?
ਜਲਦੀ ਤੋਂ ਜਲਦੀ ਗ੍ਰਿਫਤਾਰ ਕਰਾਂਗੇ ਜੀ।
ਠੀਕ।